ਕੋਈ ਇਹਨਾਂ ਨੇ ਜੀ ਸਿਹਤ ਸਹੂਲਤ ਨਹੀਂ ਦਿੱਤੀ ਹੈਗੀ, ਕੋਈ ਇਹਨਾਂ ਦਾ ਕੋਈ ਨਹੀਂ, ਬਸ ਸਿਰਫ ਆਪਦਾ ਇਹ ਇਕੱਲਾ ਮੀਡੀਆ ਦੇ ਵਿੱਚ ਹੀ ਆ ਜੋ ਕਹਿ ਦਿੰਦੇ ਨੇ, ਹਾਸਾ ਮਜ਼ਾਕ ਕਰ ਦਿੰਦੇ ਨੇ। ਉਹ ਪਹਿਲਾਂ ਹੈਗਾ ਸੀ, ਚਲੋ ਲੋਕ ਇਹਨਾਂ ਨੂੰ ਸੁਣਨ ਜਾਂਦੇ ਸੀ, ਸੁਣਦੇ ਸੀ, ਪਰ ਹੁਣ ਉਹ ਨਹੀਂ ਹੈਗਾ, ਲੋਕ ਇਹਨਾਂ ਦੀਆਂ ਚਾਲਾਂ ਨੂੰ ਸਮਝ ਗਏ ਨੇ। ਤੇ ਜਿਹੜੀਆਂ ਇਹਨਾਂ ਦੀਆਂ ਸਿਹਤ ਸਹੂਲਤਾਂ ਨੇ, ਇਹ ਮੁਹੱਲਾ ਕਲੀਨਿਕ ਇਹਨਾਂ ਨੇ ਬਣਾਏ ਨੇ, ਉਹਨਾਂ ਦਾ ਕੋਈ ਕੰਮ ਨਹੀਂ ਹੈਗਾ, ਉਹਨਾਂ ਵਿੱਚ ਕੋਈ ਡਾਕਟਰ ਨਹੀਂ ਹੈਗਾ। ਜੇ ਕੋਈ ਡਾਕਟਰ ਹੈਗੇ ਨੇ ਤਾਂ ਉਹ ਜਿਹੜੀਆਂ ਦਵਾਈਆਂ ਨੇ ਉਹ ਕਿਸੇ ਦੇ ਕੰਮ ਦੀਆਂ ਹੈ ਨਹੀਂ। ਇਸ ਕਰਕੇ ਮੁਹੱਲਾ ਕਲੀਨਿਕਾਂ ਦਾ ਤਾਂ ਕੋਈ ਕੰਮ ਹੈ ਨਹੀਂ, ਨਾ ਕਿਸੇ ਨੂੰ ਜ਼ਿਆਦਾ ਬੈਨੀਫਿਟ ਆ। ਜਿਹੜੇ ਸਿਵਲ ਹਸਪੀਟਲ ਨੇ ਉਹਨਾਂ ਵੱਲ ਧਿਆਨ ਦੇਣ ਇਹ, ਉੱਥੇ ਇਹ ਡਾਕਟਰ ਪੂਰੇ ਕਰਨ, ਸਟਾਫ ਪੂਰਾ ਕਰਨ ਆਪਦਾ, ਤੇ ਉੱਥੇ ਜਿਹੜੀ ਹੈਗੀ ਆ ਘਾਟ ਉਧਰ ਧਿਆਨ ਦੇਣ। ਆਕਸੀਜਨ ਦੀ ਕਮੀ ਦੇ ਕਾਰਨ ਜਿਹੜੀਆਂ ਮੌਤਾਂ ਹੋਈਆਂ ਨੇ ਉਹਦਾ ਤਾਂ ਫਿਰ ਜ਼ਿੰਮੇਵਾਰ ਸਰਕਾਰ ਹੀ ਹੈ ਨਾ, ਡਾਕਟਰ ਨੇ ਨਾ ਕੋਈ ਹੋਰ ਹੈ, ਇਹਦੇ ਜ਼ਿੰਮੇਵਾਰ ਤਾਂ ਸੀਐਮ ਸਾਹਿਬ ਨੇ। ਇਹਨਾਂ ਨੇ ਇਹ ਚੀਜ਼ ਦੇ ਸਿਹਤ ਪੱਖੋਂ ਇਹਨਾਂ ਦਾ ਕੋਈ ਵੀ ਧਿਆਨ ਨਹੀਂ, ਕਿਸੇ ਪੱਖ ਵੀ ਕੋਈ ਧਿਆਨ ਨਹੀਂ ਹੈਗਾ ਵੀ ਕੋਈ ਹਸਪੀਟਲਾਂ ਵਿੱਚ ਇਹ ਧਿਆਨ ਦੇਣ। ਆਕਸੀਜਨ ਦੀ ਜਿਹੜੀ ਘਾਟ ਹੈ, ਇਹਨਾਂ ਦੇ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਨੂੰ ਚਾਹੀਦਾ ਉਹ ਜਾ ਕੇ ਉੱਥੇ ਦੌਰਾ ਕਰਨ, ਦੇਖਣ ਵੀ ਕਿਹੜੇ ਹਸਪੀਟਲਾਂ ਦੇ ਵਿੱਚ ਕੀ ਕਿਸ ਚੀਜ਼ ਦੀ ਘਾਟ ਆ, ਉਹਨਾਂ ਨੂੰ ਪੂਰਾ ਕਰਨ। ਇਹ ਕਿਸੇ ਚੀਜ਼ ਵੱਲ ਕੋਈ ਧਿਆਨ ਨਹੀਂ ਹੈਗਾ ਇਹਨਾਂ ਦਾ, ਕੋਈ ਇਹ ਸਫਲ ਨਹੀਂ ਹੋਏ ਹੈਗੇ, ਨਾ ਹੀ ਇਹਨਾਂ ਨੇ ਕਿਸੇ ਨਾਲ ਕਿਸੇ ਪੱਖੋਂ ਵੀ ਇਹ ਪਰਫੈਕਟ ਨਹੀਂ ਹੈਗੀ ਸਰਕਾਰ।